ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ ਸਾਥੀਓ। ਤਸਵੀਰਾਂ ਤੁਹਾਨੂੰ Nawanshahr ਗੁਰੂ ਅੰਗਦ ਨਗਰ ਤੋਂ ਦਿਖਾ ਰਹੇ ਹਾਂ, ਜਿਨ੍ਹਾਂ ਤਸਵੀਰਾਂ ਨੂੰ ਦੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਤੇ ਸ਼ਾਇਦ ਤੁਹਾਡੇ ਮਨ ਵਿੱਚ ਵੀ ਇਹੀ ਗੱਲ ਆਵੇ ਕਿ ਚਿੱਟਾ ਹੋ ਗਿਆ ਲਹੂ ਭਰਾਵੋ, ਚਿੱਟਾ ਹੋ ਗਿਆ ਲਹੂ। ਸਥਿਤੀ ਇਹੋ ਜਿਹੀ ਬਣਦੀ ਜਾ ਰਹੀ ਹੈ ਪੰਜਾਬ ਵਿੱਚ ਕਿ ਪਾਣੀ ਵੀ ਹੁਣ ਪੁਣ ਪੁਣ ਕੇ ਪੀਣਾ ਪਵੇਗਾ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਤਸਵੀਰਾਂ ਵਿੱਚ ਨਜ਼ਰ ਆਉਂਦਾ ਹੈ ਕਿ ਇੱਕ ਨੌਜਵਾਨ ਦਾ ਫੋਨ ਜਿਹੜਾ ਆ ਗੁਰੂ ਤੇਗ ਬਹਾਦਰ ਨਗਰ ਦੀ ਸੜਕ ਤੇ ਡਿੱਗ ਜਾਂਦਾ ਤੇ ਪਿੱਛੋਂ ਮੋਟਰਸਾਈਕਲ, bullet ਮੋਟਰਸਾਈਕਲ ਤੇ ਦੋ ਨੌਜਵਾਨ ਆਉਂਦੇ ਹਨ। ਉਹਨਾਂ ਦੀ ਨਿਗਾਹ bullet ਮੋਟਰਸਾਈਕਲ ਵਾਲਿਆਂ ਦੀ ਜਿਹੜੀ ਹੈ ਉਹ ਫੋਨ ਤੇ ਪੈਂਦੀ ਹੈ ਤੇ ਫੋਨ ਚੱਕ ਕੇ ਉਹ ਮੋਟਰਸਾਈਕਲ ਪਿੱਛੇ ਵੱਲ ਨੂੰ ਘੁਮਾ ਕੇ ਯੂ ਟਰਨ ਲੈ ਕੇ ਉੱਥੋਂ ਨੌ ਦੋ ਗਿਆਰਾਂ ਹੋ ਜਾਂਦੇ ਹਨ। ਪਰ ਜਿਸ ਨੌਜਵਾਨ ਦਾ ਇਹ ਫੋਨ ਗਵਾਚਿਆ, ਉਸਨੇ ਅਪੀਲ ਕੀਤੀ ਹੈ ਕਿ ਜਿਨ੍ਹਾਂ ਕੋਲ ਇਹ ਫੋਨ ਹੈ, ਜਿਹੜੇ ਫੋਨ ਉੱਥੋਂ ਚੱਕ ਕੇ ਲੈ ਗਏ ਹਨ, ਉਹ ਉਸ ਨੂੰ ਵਾਪਸ ਦੇਣ ਦੀ ਕਿਰਪਾਲਤਾ ਕਰਨ। ਪਰ ਇੰਜ ਨਹੀਂ ਜਾਪਦਾ ਕਿ ਉਹ ਫੋਨ ਆਪ ਵਾਪਸ ਕਰਨਗੇ, ਕਿਉਂਕਿ ਜੇ ਉਹਨਾਂ ਦੇ ਮਨ ਵਿੱਚ ਇਨਸਾਨੀਅਤ ਹੁੰਦੀ ਤਾਂ ਜਿੱਥੇ ਉਹਨਾਂ ਨੂੰ ਫੋਨ ਮਿਲਿਆ ਸੀ ਉਹਦੇ ਬਿਲਕੁਲ ਸਾਹਮਣੇ ਦੁਕਾਨ ਸੀ ਅਤੇ ਉੱਥੇ ਜਿਹੜੇ ਰਾਹਗੀਰ ਹੈ ਉੱਧਰੋਂ ਲੰਘਦੇ ਸੀ, ਉਹ ਕਿਸੇ ਨਾ ਕਿਸੇ ਨੂੰ ਪੁੱਛ ਸਕਦੇ ਸੀਗੇ ਕਿ ਭਾਈ ਇਹ ਕਿਹਦਾ ਫੋਨ ਡਿੱਗਿਆ, ਜਾਂ ਉਸ ਫੋਨ 'ਤੇ ਕਾਲਾਂ ਆਈਆਂ ਹੋਣਗੀਆਂ, ਉਹ ਕਾਲ ਚੱਕ ਕੇ ਮਦਦ ਕਰ ਦਿੰਦੇ। ਪਰ ਨਹੀਂ, ਉਹ ਫੋਨ ਚੱਕ ਕੇ ਉੱਥੋਂ ਫਰਾਰ ਹੋ ਗਏ। ਅਸੀਂ ਇਹ ਸਮਝੀਏ ਕਿ ਮੋਟਰਸਾਈਕਲ bullet 'ਤੇ, bullet ਮੋਟਰਸਾਈਕਲ ਜਿਹਦੀ ਲੱਖਾਂ 'ਚ ਕੀਮਤ ਹੈ, ਉਹ 'ਤੇ ਸਵਾਰ ਹੋ ਕੇ ਇਹ ਜਿਹੜੇ ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲੇ ਦੋ ਨੌਜਵਾਨ ਆਉਂਦੇ ਹਨ, ਫੋਨ ਚੱਕ ਕੇ ਉੱਥੋਂ ਫਰਾਰ ਹੋ ਜਾਂਦੇ ਹਨ। ਪਰ ਤੁਹਾਡੇ 'ਚੋਂ ਜੇਕਰ ਕੋਈ ਇਹਨਾਂ ਨੂੰ ਜਾਣਦਾ, ਇਹਨਾਂ ਨੂੰ ਪਛਾਣਦਾ, ਜ਼ਰੂਰ ਇਤਲਾਹ ਕਰ ਦਿਓ ਤਾਂ ਜੋ ਇਸ ਛੋਟੇ ਵੀਰ ਨੂੰ ਉਸਦਾ mobile ਫੋਨ ਵਾਪਸ ਮਿਲ ਸਕੇ। ਇੱਕ ਵਾਰੀ ਤਸਵੀਰਾਂ ਦਿਖਾਉਂਦੇ ਹਾਂ ਜਦੋਂ ਇਹ ਛੋਟਾ ਵੀਰ ਜਿਸ ਦਾ ਫੋਨ ਇੱਥੇ ਡਿੱਗ ਗਿਆ ਸੀ ਸੜਕ ਤੇ ਤੇ ਮੋਟਰਸਾਈਕਲ ਸਵਾਰ ਲੈ ਕੇ ਨੌ ਤੋਂ ਗਿਆਰਾਂ ਹੋ ਗਏ, ਉਹ ਜਿਹੜਾ ਬੇਨਤੀ ਕਰਨੀ ਚਾਹੁੰਦਾ ਹੈ। ਆਓ ਬੇਨਤੀ ਸੁਣਦੇ ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਮੇਰੇ ਭੈਣ ਤੇ ਵੀਰਾਂ ਨੂੰ। ਅਸੀਂ ਗੁਰੂ ਤੇਗ ਬਹਾਦਰ ਨਗਰ ਤੋਂ ਬੋਲ ਰਹੇ ਹਾਂ, ਮੰਜੀ ਸਾਹਿਬ ਗੇਟਾਂ ਤੋਂ। ਅਤੇ ਸਾਡਾ ਨਾ ਅੱਜ ਫੋਨ ਗਿਰ ਗਿਆ ਇੱਥੇ ਦੇਸਰਾਜ ਅੱਡਾ ਵਾਲੀ ਦੁਕਾਨ ਦੇ ਅੱਗੇ, ਅਤੇ ਅਸੀਂ ਵੀਡ ਵੀਡੀਓ ਕੱਢ ਕੇ ਦੇਖੀ ਹੈ ਅਤੇ ਉਹ 'ਚ ਦੋ bullet ਵਾਲੇ ਮੁੰਡੇ ਆਏ ਆ, ਉਹਨਾਂ ਨੇ ਸਾਡਾ ਫੋਨ ਚੱਕ ਕੇ ਲੈ ਗਏ ਆ। ਸੋ ਵੀਰਾਂ ਨੂੰ ਬੇਨਤੀ ਹੈ ਕਿ ਸਾਡਾ ਫੋਨ ਵਾਪਸ ਦੇ ਜਾਵੇ ਅਤੇ ਉਹ 'ਚ ਸਾਡੇ ਬਹੁਤ ਜ਼ਰੂਰੀ ਡਾਕੂਮੈਂਟ ਹੈ ਅਤੇ ਆਹ ਵੀਰ ਦਾ ਫੋ ਫੋਨ ਹੈ। ਸੋ ਜਿੰਨਾ ਕੋਲ ਵੀ ਹੈ ਇੱਥੇ ਦੇਸਰਾਜ ਅੱਡਾ ਵਾਲੀ ਦੁਕਾਨ 'ਤੇ ਚਾਹੇ ਦੇ ਜਾਵੇ, ਪਲੀਜ਼ ਹੱਥ ਜੋੜ ਕੇ ਬੇਨਤੀ ਹੈ, ਦੇ ਜਾਈਓ। ਹਾਂਜੀ, ਸਤਿ ਸ਼੍ਰੀ ਅਕਾਲ ਮੇਰੇ ਭੈਣ ਤੇ ਵੀਰਾਂ ਨੂੰ। ਅਸੀਂ ਗੁਰੂ ਤੇਗ ਬਹਾਦਰ ਨਗਰ ਤੋਂ ਬੋਲ ਰਹੇ ਹਾਂ, ਮੰਜੀ ਸਾਹਿਬ ਗੇਟਾਂ ਤੋਂ। ਅਤੇ ਸਾਡਾ ਨਾ ਅੱਜ ਫੋਨ ਗਿਰ ਗਿਆ ਇੱਥੇ ਦੇਸਰਾਜ ਅੱਡਾ ਵਾਲੀ ਦੁਕਾਨ ਦੇ ਅੱਗੇ, ਅਤੇ ਅਸੀਂ ਵੀਡ ਵੀਡੀਓ ਕੱਢ ਕੇ ਦੇਖੀ ਹੈ ਅਤੇ ਉਹ 'ਚ ਦੋ bullet ਵਾਲੇ ਮੁੰਡੇ ਆਏ ਆ, ਉਹਨਾਂ ਨੇ ਸਾਡਾ ਫੋਨ ਚੱਕ ਕੇ ਲੈ ਗਏ ਆ। ਸੋ ਵੀਰਾਂ ਨੂੰ ਬੇਨਤੀ ਹੈ ਕਿ ਸਾਡਾ ਫੋਨ ਵਾਪਸ ਦੇ ਜਾਵੇ ਅਤੇ ਉਹ 'ਚ ਸਾਡੇ ਬਹੁਤ ਜ਼ਰੂਰੀ ਡਾਕੂਮੈਂਟ ਹੈ ਅਤੇ ਆਹ ਵੀਰ ਦਾ ਫੋ ਫੋਨ ਹੈ। ਸੋ ਜਿੰਨਾ ਕੋਲ ਵੀ ਹੈ ਇੱਥੇ ਦੇਸਰਾਜ ਅੱਡਾ ਵਾਲੀ ਦੁਕਾਨ 'ਤੇ ਚਾਹੇ ਦੇ ਜਾਵੇ, ਪਲੀਜ਼ ਹੱਥ ਜੋੜ ਕੇ ਬੇਨਤੀ ਹੈ, ਦੇ ਜਾਈਓ। ਹਾਂਜੀ, ਸਤਿ ਸ਼੍ਰੀ ਅਕਾਲ ਮੇਰੇ ਭੈਣ ਤੇ ਵੀਰਾਂ ਨੂੰ। ਅਸੀਂ ਗੁਰੂ ਤੇਗ ਬਹਾਦਰ ਨਗਰ ਤੋਂ ਬੋਲ ਰਹੇ ਹਾਂ, ਮੰਜੀ ਸਾਹਿਬ ਗੇਟਾਂ ਤੋਂ। ਅਤੇ ਸਾਡਾ ਨਾ ਅੱਜ ਫੋਨ ਗਿਰ ਗਿਆ ਇੱਥੇ ਦੇਸਰਾਜ ਅੱਡਾ ਵਾਲੀ ਦੁਕਾਨ ਦੇ ਅੱਗੇ, ਅਤੇ ਅਸੀਂ ਵੀਡ ਵੀਡੀਓ ਕੱਢ ਕੇ ਦੇਖੀ ਹੈ ਅਤੇ ਉਹ 'ਚ ਦੋ bullet ਵਾਲੇ ਮੁੰਡੇ ਆਏ ਆ, ਉਹਨਾਂ ਨੇ ਸਾਡਾ ਫੋਨ ਚੱਕ ਕੇ ਲੈ ਗਏ ਆ। ਸੋ ਵੀਰਾਂ ਨੂੰ ਬੇਨਤੀ ਹੈ ਕਿ ਸਾਡਾ ਫੋਨ ਵਾਪਸ ਦੇ ਜਾਵੇ ਅਤੇ ਉਹ 'ਚ ਸਾਡੇ ਬਹੁਤ ਜ਼ਰੂਰੀ ਡਾਕੂਮੈਂਟ ਹੈ ਅਤੇ ਆਹ ਵੀਰ ਦਾ ਫੋ ਫੋਨ ਹੈ।
ਸੋ ਜਿੰਨਾ ਕੋ ਵੀ ਹੈ ਇੱਥੇ ਦੇਸਰਾਜ ਅੱਡਾ ਵਾਲੀ ਦੁਕਾਨ 'ਤੇ ਚਾਹੇ ਦੇ ਦੇਵੇ, ਪਲੀਜ਼ ਹੱਥ ਜੋੜ ਕੇ ਬੇਨਤੀ ਹੈ, ਦੇ ਜਾਈਓ।